ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਬਿਲਕੁਲ ਰੈਡੀਮੇਡ ਡਿਜ਼ਾਈਨ ਦੀ ਤਰ੍ਹਾਂ ਇਹ ਵਾਲਾ ਡਿਜ਼ਾਈਨ ਲੱਗੇਗਾ ਤੇ ਬਹੁਤ ਹੀ ਆਸਾਨ ਹੈ ਬਣਾਉਣ ਵਿੱਚ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ, 8-8 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। 4 ਸਲਾਈਆਂ ਦਾ ਟੋਟਲ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਤੇ ਇਸ ਨੂੰ ਆਪਾਂ ਸਿੱਧੀ ਸਾਈਡ ਤੋਂ ਹੀ ਸ਼ੁਰੂ ਕਰਾਂਗੇ। ਇਹਦੇ ਵਿੱਚ ਆਪਾਂ 8-8 ਦੇ ਹਿਸਾਬ ਨਾਲ ਕੁੰਡੇ ਪਾ ਕੇ 4 ਕੁੰਡੇ ਵਾਧੂ ਪਾਉਣੇ ਨੇ। ਮੈਂ ਇੱਥੇ 20 ਕੁੰਡੇ ਪਾਏ ਹੋਏ ਨੇ, 8-8 ਦੇ ਹਿਸਾਬ ਨਾਲ 16 ਕੁੰਡੇ, 4 ਕੁੰਡੇ ਵਾਧੂ ਪਾ ਕੇ 20 ਕੁੰਡੇ ਪਾਏ ਹੋਏ ਨੇ। ਤੇ ਮੈਂ ਉਲਟੀ ਸਾਈਡ ਦੇ ਕੁੰਡੇ ਪਾਏ ਸੀ, ਇਸ ਲਈ ਮੈਂ ਇੱਕ ਉਲਟੀ ਸਿਲਾਈ ਜਿਹੜੀ ਆ ਉਹ ਬਣਾ ਲਈ ਆ। ਹੁਣ ਆਪਾਂ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਕਰਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਬਣਿਆ ਹੋਇਆ ਪਿਆਰਾ ਲੱਗਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਸਵੈਟਰ ਕੋਟੀ ਤੇ ਪਾ ਸਕਦੇ ਹੋ ਬਹੁਤ ਹੀ ਆਸਾਨੀ ਦੇ ਨਾਲ। ਇਹਦੇ ਵਿੱਚ ਕੋਈ ਵੀ ਜਾਲੀ ਨਹੀਂ ਪਏਗੀ, ਇਸ ਲਈ ਇਹ ਜਿਹੜਾ ਡਿਜ਼ਾਈਨ ਆ ਇਹ ਹਰ ਇੱਕ ਕੋਟੀ ਤੇ ਪੈ ਜਾਏਗਾ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਸਾਡੀਆਂ, ਆਪਾਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਜਾਵੇ। ਤੇ ਤੁਸੀਂ ਆਪਣੇ ਕਮੈਂਟ ਕਰਕੇ ਜਿਹੜੀ ਆ ਰਾਏ ਉਹ ਵੀਡੀਓ ਦੇ ਵਿੱਚ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਉਤਾਰ ਲਿਆ ਆ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਦੋ ਕੁੰਡੇ ਉਲਟੇ ਬਣਾ ਲਏ। ਹੁਣ 6 ਕੁੰਡੇ ਸਿੱਧੇ ਬਣਾਵਾਂਗੇ। 1, 2, 3, 4, 5, 6। ਪਹਿਲਾ ਕੁੰਡਾ ਉਤਾਰ ਲਿਆ ਆ, ਫਿਰ ਦੋ ਕੁੰਡੇ ਉਲਟੇ ਬਣਾਏ ਆ, 6 ਕੁੰਡੇ ਸਿੱਧੇ ਬਣਾਏ। ਇੱਥੋਂ ਲੈ ਕੇ ਇੱਥੋਂ ਤੱਕ ਸਾਡਾ ਇੱਕ ਡਿਜ਼ਾਈਨ ਬਣ ਗਿਆ ਹੈ। ਇਹੀ ਜਿਹੜੇ 8 ਕੁੰਡੇ ਅਸੀਂ ਸਾਰੀ ਸਿਲਾਈ ਦੇ ਵਿੱਚ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਣਾ। ਹੁਣ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, 6 ਕੁੰਡੇ ਸਿੱਧੇ ਬਣਾਵਾਂਗੇ। 2, 3, 4, 5, 6। 6 ਕੁੰਡੇ ਸਿੱਧੇ ਬਣਾ ਲਏ। ਧਾਗਾ ਅੱਗੇ ਕਰਾਂਗੇ, ਲਾਸਟ ਤੇ ਦੋ ਕੁੰਡੇ ਫਿਰ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਬਣਾ ਲਾਂਗੇ ਆਪਾਂ ਸਿੱਧਾ, ਐਗਜ਼ਿਟ ਜਿਹੜਾ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ ਹੈ, ਐਗਜ਼ਿਟ ਜਿਹੜਾ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, 1 ਤੇ 2, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਜਿਹੜਾ ਆਪਣਾ ਇੱਧਰ ਵਾਲੀ ਸਾਈਡ ਰਹੇਗਾ, ਬੈਕ ਸਾਈਡ ਰਹੇਗਾ, ਸਿੱਧੇ ਪਾਸੇ, ਯਾਨੀ ਕਿ ਇਹ ਸਾਡਾ ਉਲਟਾ ਪਾਸਾ ਹੈ, ਧਾਗਾ ਜਿਹੜਾ ਉਹ ਸਿੱਧੇ ਪਾਸੇ ਰਹੇਗਾ। ਹੁਣ ਇਹ ਦੋ ਕੁੰਡੇ ਆ ਤੇ ਆਪਾਂ ਇਹ ਇੱਕ ਤੇ ਦੋ, ਦੋ ਕੁੰਡੇ ਛੱਡ ਕੇ ਇਹ ਜਿਹੜੀ ਸਪੇਸ ਹੈ ਦੋਨਾਂ ਕੁੰਡਿਆਂ ਦੇ ਵਿੱਚ, ਇਹਦੇ ਵਿੱਚੋਂ ਧਾਗਾ ਲੈਣਾ ਹੈ। ਇਸ ਤਰ੍ਹਾਂ ਕਰਕੇ ਇੱਕ ਲੂਪ ਲੈਣਾ ਹੈ, ਇਸ ਤਰ੍ਹਾਂ ਲੂਪ ਕੱਢ ਲੈਣਾ, ਥੋੜਾ ਜਿਹਾ ਇਹਨੂੰ ਲੂਜ਼ ਰੱਖਣਾ ਹੈ ਤੇ ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਦੋ ਤੋਂ ਇੱਕ ਕਰ ਦੇਣਾ। ਦੋ ਕੁੰਡਿਆਂ ਨੂੰ ਘਟਾ ਕੇ ਦੋ ਤੋਂ ਇੱਕ ਕਰ ਦੇਣਾ। ਦੋ ਤੋਂ ਇੱਕ ਕਰਤਾ, ਇੱਕ ਵਾਰੀ ਸਾਡਾ ਡਿਜ਼ਾਈਨ ਬਣ ਗਿਆ। ਫਿਰ ਅਗਲੇ ਦੋ ਕੁੰਡਿਆਂ ਤੇ ਇਹੀ ਬਣਾਵਾਂਗੇ ਆਪਾਂ। ਵੇਖੋ, ਇੱਕ ਤੇ ਦੋ, ਦੋ ਕੁੰਡਿਆਂ ਦੇ ਕੋਲੋਂ ਆਪਾਂ ਇੱਕ ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ ਹੈ। ਇਹਨੂੰ ਥੋੜਾ ਜਿਹਾ ਲੂਜ਼ ਰੱਖਣਾ ਹੈ, ਇਸ ਤਰ੍ਹਾਂ ਖਿੱਚ ਕੇ ਥੋੜਾ ਲੰਬਾ ਕਰ ਲੈਣਾ। ਫਿਰ ਇਹ ਜਿਹੜੇ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਦੋ ਤੋਂ ਇੱਕ ਕਰ ਦੇਣਾ। ਅੱਗੇ ਫੇਰ ਇਹੀ ਬਣਾਵਾਂਗੇ, ਇੱਕ ਤੇ ਦੋ ਕੁੰਡੇ ਛੱਡ ਕੇ, ਕਿਉਂਕਿ ਸਾਡੇ ਕੋਲ ਇਹ ਸਿੱਧੇ 6 ਕੁੰਡੇ ਸੀਗੇ, ਇਹਨਾਂ ਦੇ ਆਪਾਂ ਡਿਜ਼ਾਈਨ ਬਣਾਉਣਾ 6 ਦੇ 6 ਕੁੰਡਿਆਂ ਦੇ ਇਸ ਤਰੀਕੇ ਦੇ ਨਾਲ। ਹੁਣ ਕਰ ਲਿਆ। ਹੁਣ ਜਿਹੜਾ ਆ ਦੋ ਕੁੰਡੇ ਅਗਲੇ ਆਪਣੇ ਸਿੱਧੇ ਬਣਨਗੇ, ਜਿਹੜੇ ਆਪਾਂ ਸਪੇਸ ਵਾਸਤੇ, ਗੈਪ ਵਾਸਤੇ ਵਿੱਚ ਛੱਡੇ ਹੋਏ ਨੇ। ਅਗਲੇ 6 ਕੁੰਡਿਆਂ ਤੇ ਫੇਰ ਆਪਾਂ ਉਸੇ ਤਰ੍ਹਾਂ ਡਿਜ਼ਾਈਨ ਬਣਾਵਾਂਗੇ। ਇੱਕ ਤੇ ਦੋ, ਇੱਥੋਂ ਆਪਾਂ ਇੱਕ ਲੂਪ ਲੈ ਲੈਣਾ ਵਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਆ। ਫਿਰ ਉਹੀ ਰਿਪੀਟ ਕਰਾਂਗੇ, ਦੋ ਕੁੰਡਿਆਂ ਦੇ ਕੋਲੋਂ ਇੱਕ ਲੂਪ ਲੈ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਆ। ਫਿਰ ਦੋ ਕੁੰਡਿਆਂ ਦੇ ਕੋਲੋਂ ਇੱਕ ਲੂਪ ਲੈ ਲੈਣਾ ਐਕਸਟਰਾ ਤੇ ਦੋ ਤੋਂ ਇੱਕ ਕੁੰਡੇ ਕਰ ਦੇਣੇ, ਕਿਉਂਕਿ ਇਹ ਆਪਾਂ ਲੂਪ ਜਿਹੜਾ ਲੈ ਲਿਆ ਹੈ, ਇਹ ਸਾਡਾ ਇੱਕ ਕੁੰਡਾ ਵੱਧ ਗਿਆ ਤੇ ਇਹ ਆਪਾਂ ਦੋ ਤੋਂ ਇੱਕ ਕਰਕੇ ਇੱਕ ਕੁੰਡਾ ਘਟਾ ਦੇਵਾਂਗੇ। ਹੁਣ ਅਗਲੇ ਦੋ ਕੁੰਡੇ ਸਾਡੇ ਸਿੱਧੇ ਬਣਨਗੇ ਤੇ ਲਾਸਟ ਵਾਲਾ ਕੁੰਡਾ ਉਲਟਾ ਬਣੇਗਾ। ਦੂਸਰੀ ਸਿਲਾਈ ਵੀ ਬਣ ਗਈ ਹੈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਤੇ ਦੋ। ਫਿਰ ਧਾਗਾ ਪਿੱਛੇ ਕਰਾਂਗੇ, 6 ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, 6। 6 ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, 1 ਤੇ 2। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, 6। ਦੋ ਕੁੰਡੇ ਹੁਣ ਉਲਟੇ ਬਣਾਵਾਂਗੇ। ਡਿਜ਼ਾਈਨ ਦੀ ਤੀਸਰੀ ਸਿਲਾਈ ਬਣ ਗਈ ਹੈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਚੌਥੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ। ਇਹ ਜਿਹੜੇ ਦੋ ਕੁੰਡੇ ਤੁਹਾਨੂੰ ਸਿੱਧੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਸਿੱਧੇ ਬਣਾਵਾਂਗੇ, 1 ਤੇ 2। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 6 ਕੁੰਡੇ ਉਲਟੇ, 1, 2, 3, 4, 5, 6। 6 ਕੁੰਡੇ ਉਲਟੇ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, 1 ਤੇ 2। ਫਿਰ 6 ਕੁੰਡੇ ਉਲਟੇ, 2, 3, 4, 5 ਤੇ 6। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਫਿਰ ਧਾਗਾ ਅੱਗੇ ਕਰਾਂਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਇਹ ਡਿਜ਼ਾਈਨ ਦੀਆਂ ਸਾਡੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ ਨੇ। ਇਹੀ ਚਾਰ ਸਲਾਈਆਂ ਅਸੀਂ ਅੱਗੇ ਫੇਰ ਰਿਪੀਟ ਕਰਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹੀ ਚਾਰ ਸਲਾਈਆਂ ਜਦੋਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਇਹ ਸਵੈਟਰ ਤੁਹਾਡੀ ਲੱਗੇਗੀ। ਤੁਸੀਂ ਇਸ ਨੂੰ ਕਿਸੇ ਵੀ ਸਵੈਟਰ ਤੇ ਬਣਾ ਸਕਦੇ ਜੇ। ਅੱਗੇ ਤੋਂ ਅੱਗੇ ਜਦੋਂ ਆਪਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਇਸ ਤਰੀਕੇ ਦੇ ਨਾਲ ਬਣ ਜਾਣਾ ਹੈ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਡਿਜ਼ਾਈਨ ਤੁਹਾਨੂੰ ਸੋਹਣਾ ਲੱਗਾ ਹੈ, ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਮਿਲਦੇ ਹਾਂ ਆਪਾਂ ਫਿਰ ਇਦਾਂ ਦੇ ਇੱਕ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।